ਜਿਹੜੇ ਕਿਸਾਨ ਵੀਰ ਮਹੀਨਿਆਂ ਤੋਂ ਇੰਨੀ ਗਰਮੀ, ਧੁੱਪ, ਹੁਮਸ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੀਆਂ ਪਹਿਲਾਂ ਹੀ ਮੰਨੀਆਂ ਹੋਈਆਂ ਮੰਗਾਂ ਦੀ ਪੂਰਤੀ ਵਾਸਤੇ ਜੋ ਸੰਘਰਸ਼ ਕਰ ਰਹੇ ਨੇ, ਪਿਛਲੇ 6 ਮਹੀਨੇ ਤੋਂ ਵੱਧ ਸਮੇਂ ਤੋਂ ਉਸ ਖੁੱਲੀਆਂ ਅਸਮਾਨ ਹੇਠ ਬੜੀਆਂ ਔਖੀਆਂ ਹਾਲਤਾਂ ਤੋਂ ਧਰਨੇ ਤੇ ਬੈਠੇ ਨੇ ਔਰ ਸਰਕਾਰ ਨੇ ਸਾਡੀਆਂ ਸੜਕਾਂ ਬੰਦ ਕਰਕੇ delhi ਦਾ ਰਸਤਾ ਰੋਕਿਆ ਹੋਇਆ ਹੈਗਾ, ਜਿਸ ਨਾਲ ਕਿਸਾਨਾਂ ਨੂੰ ਤਾਂ ਜੋ ਤਕਲੀਫ ਹੈ ਹੀ, ਚਾਹੇ MSP ਦੀ ਕਾਨੂੰਨੀ ਗਰੰਟੀ ਹੋਵੇ, ਚਾਹੇ ਲਖੀਮਪੁਰ ਖੀਰੀ ਦੇ ਜੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੱਦ ਹੋਵੇ। ਸਰਕਾਰ ਇਹਨਾਂ ਸਾਰਾ ਮਾਮਲਿਆਂ ਤੇ ਘੇਸਲ ਵੱਟੀ ਬੈਠੀ ਹੈਗੀ ਹੈ। ਅਸੀਂ ਪੰਜਾਬ ਦੇ ਸਾਰੇ MP ਬਿਨਾਂ ਕਿਸੇ ਪਾਰਟੀ ਦੇ ਮਤਭੇਦ ਤੋਂ ਅਸੀਂ ਕਿਸਾਨਾਂ ਦੇ ਨਾਲ ਆ। ਦੇਖੋ, ਅੱਜ ਜਿਹੜੇ ਕਿਸਾਨ ਵੀਰ ਮਹੀਨਿਆਂ ਤੋਂ ਇੰਨੀ ਗਰਮੀ, ਧੁੱਪ, ਹੁਮਸ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੀਆਂ ਪਹਿਲਾਂ ਹੀ ਮੰਨੀਆਂ ਹੋਈਆਂ ਮੰਗਾਂ ਦੀ ਪੂਰਤੀ ਵਾਸਤੇ ਜੋ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਵਿੱਚ ਹਜ਼ਾਰਾਂ ਕਿਸਾਨ ਪਿਛਲੇ 6 ਮਹੀਨੇ ਤੋਂ ਵੱਧ ਸਮੇਂ ਤੋਂ ਉਸ ਖੁੱਲੀਆਂ ਅਸਮਾਨ ਹੇਠ ਬੜੀਆਂ ਔਖੀਆਂ ਹਾਲਤਾਂ ਤੋਂ ਧਰਨੇ ਤੇ ਬੈਠੇ ਨੇ ਔਰ ਸਰਕਾਰ ਨੇ ਸਾਡੀਆਂ ਸੜਕਾਂ ਬੰਦ ਕਰਕੇ delhi ਦਾ ਰਸਤਾ ਰੋਕਿਆ ਹੋਇਆ ਹੈਗਾ, ਜਿਸ ਨਾਲ ਕਿਸਾਨਾਂ ਨੂੰ ਤਾਂ ਜੋ ਤਕਲੀਫ ਹੈ ਹੀ, ਚਾਹੇ MSP ਦੀ ਕਾਨੂੰਨੀ ਗਰੰਟੀ ਹੋਵੇ, ਚਾਹੇ ਲਖੀਮਪੁਰ ਖੀਰੀ ਦੇ ਜੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੱਦ ਹੋਵੇ, ਚਾਹੇ ਮਤਲਬ ਉਹ ਜਿਹੜੇ ਕਰਜ਼ਾ ਮਾਫੀ ਦਾ ਮੁੱਦਾ ਹੋਵੇ, ਚਾਹੇ ਉਹ ਜਿਹੜੇ ਪਹਿਲਾਂ ਗ੍ਰਿਫਤਾਰ ਕੀਤੇ ਕਿਸਾਨ ਆ ਉਹ ਕੇਸ ਵਾਪਸ ਲੈਣ ਦੀ ਗੱਲ ਹੋਵੇ, ਜਾਂ ਫਿਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਹੈਗੀ ਹੈ ਉਹਦੇ ਫਾਰਮੂਲੇ ਮੁਤਾਬਕ ਫਸਲਾਂ ਦੇ ਕਾਨੂੰਨੀ ਗਰੰਟੀ MSP ਦੇਣ ਦਾ ਮਾਮਲਾ ਹੋਵੇ, ਸਰਕਾਰ ਇਹਨਾਂ ਸਾਰਾ ਮਾਮਲਿਆਂ ਤੇ ਘੇਸਲ ਵੱਟੀ ਬੈਠੀ ਹੈਗੀ ਹੈ।
ਬਾਰਡਰ ਤੇ ਖਨੌਰੀ ਬਾਰਡਰ ਦਾ ਨਾਂ ਲੈਣਾ ਹੈ। ਲਿਖਤੀ ਸਮਝੌਤੇ 'ਚ ਫੱਜੇ ਹੋਏ।
ਅਸੀਂ ਪੰਜਾਬ ਦੇ ਸਾਰੇ MP ਬਿਨਾਂ ਕਿਸੇ ਪਾਰਟੀ ਦੇ ਮਤਭੇਦ ਤੋਂ ਅਸੀਂ ਕਿਸਾਨਾਂ ਦੇ ਨਾਲ ਆ ਤੇ ਮੈਂ ਕਿਸਾਨ ਭਰਾਵਾਂ ਨਾਲ ਵਾਅਦਾ ਕਰਦਾ ਹੈਗਾ ਕਿ ਬਜਟ ਸੈਸ਼ਨ ਦੌਰਾਨ ਉਹਨਾਂ ਦੀ ਇਸ ਮੰਗ ਨੂੰ ਜ਼ੋਰ ਸ਼ੋਰ ਨਾਲ ਚੁੱਕਿਆ ਜਾਵੇਗਾ ਔਰ ਬਜਟ 'ਚ ਦੇਖਦੇ ਹਾਂ ਕਿ ਕਿਸਾਨਾਂ ਵਾਸਤੇ ਸਰਕਾਰ ਕੀ ਲੈ ਕੇ ਆਂਦੀ ਹੈਗੀ ਹੈ, ਉਸ ਦੇ ਆਧਾਰ ਤੇ ਅਸੀਂ ਸਰਕਾਰ ਨੂੰ ਬੋਲਣ ਨਹੀਂ ਦੇਵਾਂਗੇ ਜਦ ਤੱਕ ਉਹ ਜਿਹੜੀ ਫਸਲਾਂ ਤੇ ਕਾਨੂੰਨੀ ਗਰੰਟੀ ਹੈਗੀ ਹੈ MSP ਦੀ ਉਹ ਨਹੀਂ ਦਿੰਦੀ। ਤੇ ਜਿਵੇਂ ਅਡਾਨੀਆਂ ਅੰਬਾਨੀਆਂ ਦੇ 16 ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ, ਸਾਰੇ ਕਿਸਾਨਾਂ ਦੇ ਸਿਰ ਜੋ 8 ਲੱਖ ਕਰੋੜ ਦਾ ਕਰਜ਼ਾ ਹੈਗਾ ਉਹ ਮਾਫੀ ਦਾ ਐਲਾਨ ਨਹੀਂ ਕਰਦੀ। ਅਸੀਂ ਸਰਕਾਰ ਦੇ ਪੂਰੇ ਜ਼ੋਰ ਸ਼ੋਰ ਨਾਲ ਪੰਜਾਬ ਦੇ ਕਿਸਾਨਾਂ ਦੀਆਂ, ਹਿੰਦੁਸਤਾਨ ਦੇ ਕਿਸਾਨਾਂ ਦੀ ਇਸ ਮੰਗ ਦੇ ਨਾਲ ਖੜੇ ਹੈਗੇ ਆ ਔਰ ਇਸ ਮੰਗ ਵਾਸਤੇ ਡਟ ਕੇ ਲੜਾਂਗੇ ਜੀ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਜ ਤੁਸੀਂ ਪਟਿਆਲੇ ਕਿਹਨੂੰ ਮੰਗ ਪੱਤਰ ਦੇਣਾ, ਮੰਗ ਪੱਤਰ 'ਚ ਕੀ ਮੰਗਾਂ ਕੀ ਨੇ?
ਅਸੀਂ ਜੀ ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ।
ਅਸੀਂ ਗਾਂਧੀ ਨੂੰ ਮੰਗ ਪੱਤਰ ਦਿੱਤਾ ਹੈ, ਧਰਮਵੀਰ ਗਾਂਧੀ ਨੂੰ। ਜਿਹੜੀਆਂ ਸਾਡੀਆਂ ਮੰਗਾਂ ਨੇ 2020-21 ਦੀਆਂ, ਉਹਨਾਂ ਦੇ ਸੰਬੰਧ ਵਿੱਚ ਅਸੀਂ ਇਹਨਾਂ ਜਿਹੜੀਆਂ ਮੋਦੀ ਸਰਕਾਰ ਨੇ ਦੱਬ ਰੱਖੀਆਂ ਤੀਆਂ, ਜਿੰਨੀਆਂ ਵੀ ਮੰਗਾਂ ਤੀਆਂ। ਤੇ ਦੂਜੀ ਗੱਲ ਹੈਗੀ ਆ, ਅਸੀਂ ਮਨਦੀਪ ਸਿੰਘ ਆ ਜਿਹੜਾ 17-18 ਦੇ ਤਰੀਕ ਆ, ਉਹਦੇ ਬਾਰੇ ਵੀ ਐਸਐਸਪੀ ਦਾ ਦਫ਼ਤਰ ਘੇਰ ਰਹੇ ਆ 17-18 ਨੂੰ। ਤਾਂ ਮੇਰਾ ਕਹਿਣ ਦਾ ਭਾਵ ਹੈਗਾ ਬਈ ਅਸੀਂ ਉੱਥੋਂ ਉੱਠਾਂਗੇ ਨਹੀਂ ਜੋ ਸਾਡੀਆਂ ਮੰਗਾਂ ਮਨਜ਼ੂਰ ਨਹੀਂ ਹੁੰਦੀਆਂ।
ਉੱਥੇ ਆਪਣੀ ਲੜਾਈ ਦੇਣਗੇ।